ਹਾਂਜੀ, ਕਮੀਜ਼ ਦੀ ਕਟਾਈ ਲਈ ਜਿੰਨੀ ਤੁਹਾਡੀ ਲੰਬਾਈ ਤਿਆਰ ਆ, ਉਹਦੇ ਵਿੱਚ ਤੁਸੀਂ ਚਾਰ ਇੰਚ ਜ਼ਿਆਦਾ ਕੱਪੜਾ ਲੈਣਾ ਤੇ ਉਸ ਤੋਂ ਬਾਅਦ ਚ ਫੋਰ ਫੋਲਡ ਕਰਕੇ ਕੱਪੜਾ ਰੱਖ ਲੈਣਾ ਤੇ ਜੋੜ ਵਾਲੀ ਸਾਈਡ ਤੋਂ ਆਪਾਂ ਤਿਰੇ ਦਾ ਨਿਸ਼ਾਨ ਲਾਉਣਾ। ਸਾਢੇ ਛੇ ਇੰਚ ਤੇ ਤਿਰੇ ਦਾ ਨਿਸ਼ਾਨ ਲਾਉਣ ਤੋਂ ਬਾਅਦ ਆਪਾਂ ਨੀਚੇ ਨੂੰ ਮੋਢੇ ਦਾ ਨਿਸ਼ਾਨ ਲਾਉਣਾ। ਸੱਤ ਇੰਚ ਤੇ ਆਪਾਂ ਮੋਢੇ ਦਾ ਨਿਸ਼ਾਨ ਲਗਾ ਦੇਣਾ, ਠੀਕ ਹੈ। ਉਸ ਤੋਂ ਬਾਅਦ ਚ ਆਪਾਂ ਅੱਧਾ ਇੰਚ ਹੋਰ ਵਧਾ ਕੇ ਰੱਖਣਾ ਅੱਗੇ ਨੂੰ। ਇਹਦੇ ਵਿੱਚ ਆਪਾਂ ਅਗਲੀ ਕਾਟ ਪਾਵਾਂਗੇ। ਇੱਕ ਇੰਚ ਦੀ ਆਪਾਂ ਅਗਲੀ ਕਾਟ ਪਾਈ ਆ। ਧਿਆਨ ਨਾਲ ਵੇਖੋ, ਹੁਣ ਤੁਸੀਂ ਵੇਖਣਾ ਤੁਹਾਡੀ ਜਿੰਨੀ ਵੀ ਫਿਟਿੰਗ ਤਿਆਰ ਆ, ਉਹਦੇ ਤੇ ਤੁਸੀਂ ਇੱਕ ਨਿਸ਼ਾਨ ਲਾਉਣਾ ਏ, ਜਿੰਨੀ ਤੁਹਾਡੀ ਫਿਟਿੰਗ ਤਿਆਰ ਆ। ਹੁਣ ਆਪਾਂ ਤਿੰਨ ਨਿਸ਼ਾਨ ਲਾਵਾਂਗੇ। ਇੱਕ ਸੱਤ ਇੰਚ ਤੇ ਹੋ ਗਿਆ, ਦੂਸਰਾ ਪੰਦਰਾਂ ਇੰਚ ਤੇ ਹੋ ਗਿਆ ਤੇ ਤੀਸਰਾ ਨਿਸ਼ਾਨ ਆਪਣਾ ਬਾਈ ਇੰਚ ਤੇ ਹੋ ਗਿਆ, ਠੀਕ ਹੈ। ਇਹ ਜਿਹੜੇ ਤਿੰਨ ਨਿਸ਼ਾਨ ਲਾਏ ਆ, ਇਹਨਾਂ ਦੀ ਹੈਲਪ ਦੇ ਨਾਲ ਹੀ ਆਪਾਂ ਪਲੇਟਸ ਪਾਵਾਂਗੇ ਤੇ ਇਦਾਂ ਹੀ ਆਪਾਂ ਫਿਟਿੰਗ ਲਗਾਵਾਂਗੇ। ਹੁਣ ਤੁਸੀਂ ਜਿੰਨੀ ਤੁਹਾਡੀ ਤਿਆਰ ਫਿਟਿੰਗ ਆ, ਓਨੇ ਤੇ ਨਿਸ਼ਾਨ ਲਾ ਕੇ ਉਸ ਤੋਂ ਅੱਧਾ ਇੰਚ ਜ਼ਿਆਦਾ ਰੱਖਣਾ, ਠੀਕ ਹੈ, ਕਿਉਂਕਿ ਅਗਲੀ ਪਲੇਟਸ ਆਈ ਪਲੇਟਸ ਦੇ ਵਿੱਚ ਆਏਗਾ। ਤੇ ਕਮਰ ਤੇ ਤੁਸੀਂ ਜਿੰਨੀ ਤੁਹਾਡੀ ਤਿਆਰ ਕਮਰ ਆ, ਉਨੀ ਰੱਖ ਕੇ ਇੱਕ ਇੰਚ ਜ਼ਿਆਦਾ ਰੱਖਣਾ, ਠੀਕ ਹੈ। ਇਹ ਤੁਹਾਡੀ ਪਲੇਟਸ ਵਿੱਚ ਆਏਗਾ। ਤੇ ਹਿੱਪ ਤੁਹਾਡੀ ਜਿੰਨੀ ਤਿਆਰ ਆ, ਤੁਸੀਂ ਉਨੀ ਹੀ ਰੱਖਣੀ ਆ, ਵੱਧ ਨਹੀਂ ਰੱਖਣੀ ਹੈਗੀ ਗੀ। ਹੁਣ ਆਪਾਂ ਜਿਹੜੇ ਇਹ ਤਿੰਨੇ ਨਿਸ਼ਾਨ ਆ, ਇਹਨਾਂ ਨੂੰ ਇੱਕ ਦੂਸਰੇ ਦੇ ਨਾਲ ਮਿਲਾ ਦੇਣਾ, ਕਿਉਂਕਿ ਆਪਣੀ ਫਿਟਿੰਗ ਦੇ ਨਿਸ਼ਾਨ ਹੋ ਗਏ। ਇਸ ਤਰੀਕੇ ਦੇ ਨਾਲ ਤੁਸੀਂ ਲਾ ਦੇਣਾ। ਇਸ ਤਰੀਕੇ ਨਾਲ ਨਿਸ਼ਾਨ ਲਾਉਂਗੇ ਤੇ ਤੁਸੀਂ ਸਟਿਚ ਕਰੋਗੇ, ਤੁਹਾਡੀ ਜੈਂਪਰ ਦੀ ਫਿਟਿੰਗ ਪਰਫੈਕਟ ਆਏਗੀ। ਹੁਣ ਆਪਾਂ ਪਲੇਟਸ ਪਾਵਾਂਗੇ। ਸਭ ਤੋਂ ਪਹਿਲਾਂ ਆਪਾਂ ਅੱਧੇ ਇੰਚ ਦੀ ਉੱਤੇ ਕਾਟ ਪਾ ਦੇਣੀ ਹੈ, ਠੀਕ ਹੈ। ਹਾਂਜੀ, ਗਲੇ ਵਾਲੀ ਸਾਈਡ ਤੋਂ ਆਪਾਂ ਮੋਢੇ ਵਾਲੀ ਸਾਈਡ ਨੂੰ ਟੇਢੀ ਕਾਟ ਪਾ ਜਾਣੀ ਆ ਇਸ ਤਰੀਕੇ ਦੇ ਨਾਲ। ਹੁਣ ਆਪਾਂ ਪਲੇਟਸ ਪਾਵਾਂਗੇ। ਜਿੰਨੇ ਪਲੇਟਸ ਤਿਆਰ ਆ ਗਏ, ਉਸ ਤੋਂ ਆਪਾਂ ਅੱਧਾ ਇੰਚ ਜ਼ਿਆਦਾ ਲੈਣਾ, ਠੀਕ ਹੈ, ਕਿਉਂਕਿ ਉੱਪਰ ਮੋਢੇ 'ਚ ਆ ਜਾਏਗਾ। ਹੁਣ ਆਪਾਂ ਸਾਢੇ ਤਿੰਨ ਇੰਚ ਦਾ ਗੈਪ ਰੱਖਣਾਗਾ ਜੋੜ ਵਾਲੇ ਪਾਸੇ ਤੋਂ ਤੇ ਸੱਤ ਇੰਚ ਦੀ ਲੰਮੀ ਆਪਾਂ ਪਲੇਟ ਪਾਉਣੀ ਹੈਗੀ। ਸੱਤ ਇੰਚ ਦੀ ਲੰਮੀ ਪਲੇਟ ਦਾ ਨਿਸ਼ਾਨ ਲਾ ਦੇਣਾਗਾ। ਇਸ ਤੋਂ ਬਾਅਦ 'ਚ ਆਪਾਂ ਸਾਈਡ ਵਾਲੀਆਂ ਪਲੇਟਾਂ ਪਾਵਾਂਗੇ। ਇਹਨਾਂ ਦਾ ਆਪਾਂ ਦੋ ਦੋ ਇੰਚ ਦਾ ਗੈਪ ਰੱਖਣਾ, ਠੀਕ ਹੈ। ਇਸ ਤਰੀਕੇ ਦੇ ਨਾਲ ਆਪਾਂ ਕਮਰ ਦੇ ਨਾਲ ਇਹਨੂੰ ਮਿਲਾ ਦੇਣਾਗਾ। ਇਹ ਆਪਣੀ ਟੇਢੀ ਪਲੇਟ ਪੈ ਗਈ। ਹੁਣ ਇਸ ਤੋਂ ਬਾਅਦ 'ਚ ਆਪਾਂ ਉੱਪਰਲੀ ਮੋਢੇ ਤੋਂ ਲੈ ਕੇ ਪਲੇਟਸ ਦੇ ਨਾਲ ਟੇਢਾ ਇੰਚੀ ਟੇਪ ਰੱਖ ਕੇ ਤੇ ਦੋ ਇੰਚ ਦਾ ਗੈਪ ਵਿੱਚ ਛੱਡ ਦੇਣਾ, ਠੀਕ ਹੈ। ਇਸ ਤਰੀਕੇ ਦੇ ਨਾਲ ਆਪਾਂ ਪਲੇਟਸ ਪਾਵਾਂਗੇ। ਇਹ ਤਿੰਨੇ ਗੈਪ ਦੋ ਦੋ ਇੰਚ ਤੇ ਹੀ ਮੈਂ ਪਾਉਣੀ ਹੁੰਨੀ ਹੈਗੀ। ਇਸ ਤਰੀਕੇ ਨਾਲ ਪਲੇਟਸ ਪਾਉਣ ਨਾਲ ਬਹੁਤ ਵਧੀਆ ਫਿਟਿੰਗ ਆਉਂਦੀ ਆ। ਹੁਣ ਤੁਸੀਂ ਕੱਪੜਾ ਚੱਕਣਾ ਨਹੀਂ ਹੈਗਾ, ਇਦਾਂ ਹੀ ਆਪਾਂ ਦੂਸਰੇ ਨਿਸ਼ਾਨ ਲਗਾਵਾਂਗੇ ਦੂਸਰੀ ਸਾਈਡ ਤੇ, ਜਿਵੇਂ ਮੈਂ ਲਗਾ ਰਹੀ ਹੈਗੀ। ਤੁਸੀਂ ਕਿਸੇ ਵੀ ਜਾਂ ਕੈਂਚੀ ਜਾਂ ਕਿਸੇ ਹੋਰ ਚੀਜ਼ ਦੀ ਮਦਦ ਦੇ ਨਾਲ ਤੁਸੀਂ ਇਦਾਂ ਹੀ ਕੱਪੜੇ ਪਏ ਤੇ ਨਿਸ਼ਾਨ ਲਾ ਦੇਣੇ ਆ ਨੀਚੇ, ਠੀਕ ਹੈ। ਵੇਖੋ, ਨੀਚੇ ਨਿਸ਼ਾਨ ਬਹੁਤ ਵਧੀਆ ਤਰੀਕੇ ਦੇ ਨਾਲ ਆ ਗਏ।
ਹੁਣ ਆਪਾਂ ਪਿਛਲੀ ਕਾਟ ਪਾਵਾਂਗੇ, ਠੀਕ ਹੈ। ਢਾਈ ਇੰਚ ਤੇ ਆਪਾਂ ਪਿਛਲੀ ਕਾਟ ਪਾ ਦੇਣੀ ਆ। ਕੱਪੜਾ ਚੱਕਣਾ ਨਹੀਂ ਹੈਗਾ। ਪਹਿਲਾਂ ਆਪਾਂ ਪਿਛਲੀ ਕਾਟ ਪਾ ਕੇ ਫੇਰ ਹੀ ਆਪਾਂ ਅਗਲੀ ਸਾਈਡ ਨੂੰ ਸਾਈਡ ਤੇ ਕਰਾਂਗੇ। ਇਹ ਆਪਾਂ ਚਾਰੇ ਪਾਸੇ ਪਾਉਣੀ ਆ, ਠੀਕ ਹੈ। ਚਾਰੇ ਤਹਿਆਂ ਚੱਕਣੀਆਂ ਨੇ। ਇਸ ਤਰੀਕੇ ਦੇ ਨਾਲ ਚਾਰੇ ਤਹਿਆਂ ਚੱਕ ਕੇ ਪਿਛਲੀ ਕਾਟ ਆਪਾਂ ਇਕੱਠੀ ਪਾ ਦੇਣੀ ਆ ਤੇ ਅੱਧੇ ਇੰਚ ਦੀ ਆਪਾਂ ਇਹ ਮੋਢੇ ਵਾਲੀ ਕਾਟ ਪਾ ਦੇਣੀ ਆ। ਹੁਣ ਆਪਾਂ ਅਗਲੀ ਫਰੰਟ ਦਾ ਕੱਪੜਾ ਚੱਕ ਕੇ, ਠੀਕ ਹੈ, ਅਗਲੀ ਕਾਟ ਪਾਵਾਂਗੇ। ਵੇਖੋ ਧਿਆਨ ਦੇ ਨਾਲ, ਜੇ ਤੁਹਾਨੂੰ ਨਹੀਂ ਪਤਾ ਲੱਗਦਾ ਤੁਸੀਂ ਨਾ ਲਿਖ ਕੇ ਰੱਖ ਲਿਆ ਕਰੋ, ਠੀਕ ਹੈ। ਬਾਕੀ ਕਮੈਂਟ ਕਰਕੇ ਦੱਸਿਓ ਮੇਰੀ ਵੀਡੀਓ ਤੁਹਾਨੂੰ ਕਿਵੇਂ ਲੱਗੀ। ਹੁਣ ਆਪਾਂ ਅਗਲਾ ਪਾਸਾ ਸਾਈਡ ਤੇ ਕਰਤਾ ਤੇ ਹੁਣ ਆਪਣਾ ਪਿਛਲੀਆਂ ਪਲੇਟਸ ਪਾ ਰਹੇ ਹਾਂ। ਇਹਦੇ ਵਿੱਚ ਇੱਕ ਆਪਾਂ ਧਿਆਨ ਰੱਖਣਾ ਵੀ ਇਹ ਜਿਹੜੀ ਪਿਛਲੀ ਪਲੇਟਸ ਆ ਨਾ, ਇਹ ਆਪਾਂ ਅੱਧਾ ਇੰਚ ਉੱਪਰ ਨੂੰ ਵਧਾ ਕੇ ਰੱਖਣੀ ਆ, ਠੀਕ ਹੈ, ਅਗਲੀਆਂ ਪਲੇਟਾਂ ਤੋਂ। ਇਸੇ ਤਰੀਕੇ ਨਾਲ ਆਪਾਂ ਨੀਚੇ ਪਲੇਟਸ ਦਾ ਨਿਸ਼ਾਨ ਲਗਾ ਲੈਣਾ। ਇਹ ਬੈਕ ਸਾਈਡ ਆ, ਠੀਕ ਹੈ। ਆ ਵੇਖੋ ਨਿਸ਼ਾਨ ਲਗਾ ਕੇ। ਹੁਣ ਇਸ ਤੋਂ ਬਾਅਦ ਚ ਆਪਾਂ ਗਲੇ ਦੀ ਕਟਿੰਗ ਕਰਾਂਗੇ। ਮੇਰੇ ਕਸਟਮਰ ਦਾ ਗਲਾ ਹੈਗਾ ਪੰਜ ਇੰਚ ਤਿਆਰ ਤੇ ਢਾਈ ਇੰਚ ਆਪਾਂ ਜੋੜ ਵਾਲੀ ਸਾਈਡ ਤੋਂ ਰੱਖ ਲਿਆ ਤੇ ਪੰਜ ਇੰਚ ਆਪਾਂ ਨੀਚੇ ਨੂੰ ਰੱਖ ਕੇ, ਠੀਕ ਹੈ, ਇਹਦੇ ਵਿੱਚ ਆਪਾਂ ਅੱਧੇ ਇੰਚ ਦੀ ਕਾਟ ਪਾਉਣੀ ਆ, ਠੀਕ ਹੈ। ਬਾਕੀ ਤੁਸੀਂ ਆਪਣਾ ਦੇਖਣਾ, ਜੇ ਤੁਹਾਡਾ ਗਲਾ ਛੇ ਇੰਚ ਤੋਂ ਜ਼ਿਆਦਾ ਡੀਪ ਆ, ਫਿਰ ਆਪਾਂ ਜਿਹੜੀ ਉੱਪਰ ਮੋਢੇ ਵਾਲੀ ਕਾਟ ਟੇਢੀ ਪਾਈ ਹੈਗੀ, ਫਿਰ ਇੱਦਾਂ ਨਹੀਂ ਪਾਉਣੀ, ਫਿਰ ਉਹ ਕਾਟ ਹੋਰ ਤਰੀਕੇ ਦੀ ਹੁੰਦੀ ਆ, ਠੀਕ ਹੈ। ਧਿਆਨ ਰੱਖਣਾ। ਵੇਖੋ ਹੁਣ ਇਸ ਤਰੀਕੇ ਦੇ ਨਾਲ ਤੁਸੀਂ ਪਲੇਟਸ ਪਾਓਗੇ, ਨਿਸ਼ਾਨ ਲਗਾਓਗੇ ਤਾਂ ਤੁਹਾਡੀ ਫਿਟਿੰਗ ਵੀ ਬਹੁਤ ਵਧੀਆ ਆਊਗੀ। ਬਾਕੀ ਜੇ ਤੁਹਾਨੂੰ ਕੋਈ ਨਹੀਂ ਸਮਝ ਲੱਗੀ ਤਾਂ ਪਲੀਜ਼ ਮੈਨੂੰ ਕਮੈਂਟ ਤੇ।